ਸਾਰਾ ਦਿਨ ਕਬੱਡੀ ਵਧੀਆ ਚੱਲਦੀ ਹੈ ਰਹਿਣੀ। ਸਵੇਰੇ ਨਾਲ ਸ਼ੁਰੂ ਹੋ ਜਾਂਦੇ ਨੇ, ਜਦੋਂ ਲਾਈਟਾਂ ਲੱਗ ਜਾਂਦੀਆਂ ਨੇ, ਫੇਰ ਪਤਾ ਨਹੀਂ ਕਬੱਡੀ ਨੂੰ ਕੀ ਹੋ ਜਾਂਦਾ, ਕਿਉਂਕਿ ਲਾਈਟਾਂ ਲੱਗ ਗਈਆਂ, ਰਾਤ ਆ ਗਈ, ਕਲਯੁੱਗ ਆ ਵੜਦਾ, ਫੇਰ ਤਾਂ ਘਾਣ ਹੀ ਹੁੰਦਾ ਕਬੱਡੀ ਦਾ। ਆਹ ਜਦੋਂ ਦੀਆਂ ਲੱਗਣ ਲੱਗੀਆਂ ਨੇ ਚੰਦਰੀਆਂ ਨੇ, ਕਬੱਡੀ ਦਾ ਨੁਕਸਾਨ ਹੀ ਕੀਤਾ, ਫਾਇਦਾ ਨਹੀਂ ਕੀਤਾ। ਲਾਈਟਾਂ ਨੇ ਫਾਇਦਾ ਨਹੀਂ ਕੀਤਾ ਕਬੱਡੀ ਦਾ।
ਉਹਨੇ ਨੁਕਸਾਨ ਹੀ ਕੀਤਾ, ਬਾਕੀ ਗੱਲਾਂ ਸੱਚੀਆਂ ਨੇ। ਪਹਿਲੇ ਨਾਲ ਦੇਖੋ ਸੰਧੂ ਵੀਰੇ, ਆਪਾਂ 2010 ਤੋਂ ਪਹਿਲਾਂ ਮੈਚ ਬੋਲਦੇ ਸੀ, ਦਿਨੇ ਦਿਨੇ ਸਾਰਾ ਫਾਈਨਲ ਕਰਾ ਕੇ ਘਰ ਪਹੁੰਚ ਜਾਂਦੇ ਸੀ। ਪਤਾ ਨਹੀਂ ਕੀ ਆ ਨਵਾਂ ਸਿਸਟਮ ਚੱਲ ਪਿਆ।
ਕਿਉਂਕਿ 2010 ਤੋਂ ਪਹਿਲਾਂ ਜਿਹੜੇ ਮੈਚ ਦਿਨੇ ਦਿਨੇ ਸਮਾਪਤ ਹੋ ਜਾਂਦੇ ਸੀ, ਹੁਣ ਵੀ ਦਿਨੇ ਦਿਨੇ ਜਿਹੜੇ ਮੈਚ ਹੁੰਦੇ ਨੇ ਵਧੀਆ ਹੁੰਦੇ ਆ, ਨਾ ਕੋਈ ਤੰਗ ਕਰਨ ਵਾਲਾ ਆਉਂਦਾ ਹੈ, ਵਧੀਆ ਨਾਲ ਚੱਲਦੇ ਆ। ਜਦੋਂ ਆਹ ਲੱਗ ਜਾਂਦੀਆਂ ਨੇ, ਉਸ ਤੋਂ ਬਾਅਦ ਪਤਾ ਨਹੀਂ ਕੀ ਆ ਗਰਾਊਂਡ 'ਚ ਵੜਦਾ, ਉਹ ਵੜ ਜਾਂਦੀ ਹੈ ਅੰਦਰੋਂ, ਪਤੰਦਰ ਨਹੀਂ।
ਵਿੱਕੀ ਕਤਰੋਂ, ਵਿੰਦਰ ਘਨੌਰੀ, ਬਲਦੇਵ ਕਤਰੋਂ।